ਮੈਨੂੰ ਰੱਜ ਕਿਉਂ ਨਹੀਂ ਆਉਂਦਾ? ਜਦੋਂ ਜਾਗ ਪਏ, ਦੇਖਿਆ ਮੈਂ ਰੱਜਿਆ। ਉਹ ਲੱਖ ਵਾਰ ਆਪਾਂ ਗੱਲਾਂ ਕਰਦੇ ਰਹੀਏ ਕਿਉਂ ਨਹੀਂ ਰੱਜ ਆਉਂਦਾ, ਜਿੰਨਾ ਚਿਰ ਉੱਠਦੇ ਨਹੀਂ ਓਨਾ ਚਿਰ ਰੱਜ ਆਉਣਾ, ਓਨਾ ਚਿਰ ਸਮਝ ਆਉਣੀ ਨਹੀਂ ਕਿ ਰੱਜ ਕੀ ਹੁੰਦਾ।
ਕਿਆ
ਸੋ ਇਹ ਸਾਰੀ ਜਿਹੜੀ HKL ਕਿ ਮਨੁੱਖਤਾ ਨੂੰ ਤੱਕ ਮਹਾਰਾਜ ਜੀ ਦਾ ਮੈਸੇਜ ਕਿ ਤੂੰ ਤੇ ਭਰਿਆ ਭਰਾਇਆ ਹੈ ਪਹਿਲਾਂ, ਤੂੰ ਤੇ ਉਹਦੀ ਸਾਰੀ ਰਚਨਾ ਦਾ ਬਾਦਸ਼ਾਹ ਉਹਨੇ ਤੈਨੂੰ ਬਣਾਇਆ ਤੇ ਤੂੰ ਮੰਗਤਾ ਬਣਿਆ।
ਜੀ,
ਤੈਨੂੰ ਤਾਂ ਉਹਨੇ ਪਿਆਰਾਂ ਦਾ ਸਰੂਪ ਬਣਾਇਆ, ਤੈਨੂੰ ਹਮਦਰਦੀਆਂ ਦਾ ਸਰੂਪ ਬਣਾਇਆ ਸੀ, ਹਲੇਮੀਆਂ ਦਾ ਸਰੂਪ ਬਣਾਇਆ ਸੀ, ਤੇ ਤੂੰ ਕੀ ਬਣ ਗਿਆ? ਤੂੰ ਪੱਥਰ ਬਣ ਗਿਆ। ਬਸ ਵਾਪਸ ਘਰ ਆਉਣਾ, ਘਰ ਆਇਆ ਮੇਰਾ ਪਿਰ ਮਾਏ, ਵਾਪਸ ਘਰ ਆਉਣਾ, ਬਸ ਇੰਨੀ ਗੱਲ। ਤੇ ਜਿੰਨਾ ਚਿਰ ਆਪਾਂ ਵਾਪਸ ਘਰ ਨਹੀਂ ਆਉਂਦੇ, ਦੇਖਦੇ ਨਹੀਂ ਕਿ ਘਰ ਤੇ ਭਰਿਆ ਪਿਆ, ਓਨਾ ਚਿਰ ਅਨਰੈਸਟ, ਐਂਗਰ, ਗਰੀਡ ਸਭ ਕੁਝ ਹੋਣਾ ਉਹਨੇ ਬਣਾਇਆ। ਇਹ ਕੋਈ ਉਹਨੇ ਸਜ਼ਾ ਨਹੀਂ ਦਿੱਤੀ ਬੰਦੇ ਨੂੰ, ਉਹਨੂੰ ਦਿਖਾਇਆ ਕਿ ਆਪਾਂ ਜਿੱਧਰ ਤੂੰ ਜਾ ਰਿਹਾ ਗਲਤ ਜਾ ਰਿਹਾ, ਤੂੰ ਜਿੱਧਰ ਜਾ ਰਿਹਾ ਤੈਨੂੰ ਰੱਜ ਆਉਂਦਾ ਹੀ ਨਹੀਂ। ਖਲੋ ਕੇ ਤੂੰ ਸੋਚ, ਇਹ ਰਸਤਾ ਗਲਤ ਤੇ ਨਹੀਂ, ਤੈਨੂੰ ਰੱਜਣਾ ਚਾਹੀਦਾ ਸੀ ਹੁਣ ਤੱਕ, ਬਹੁਤ ਕੁਛ ਹੋ ਗਿਆ ਤੇਰੇ ਕੋਲ ਇਕੱਠਾ, ਸ਼ਾਇਦ ਤੂੰ ਰਸਤਾ ਹੀ ਗਲਤ
ਜੀ,
ਹੈ ਨਾ। ਸੋ ਇਹ ਚੀਜ਼ਾਂ ਹੁੰਦੀਆਂ ਤੇ ਉਹਦੀ ਬਖਸ਼ਿਸ਼ ਨਾਲ ਕਿਸੇ ਦੇ ਮੂੰਹੋਂ ਨਿਕਲ ਗਿਆ, ਕਿਸੇ ਨੂੰ ਸੁਣ ਗਿਆ ਉਹਦੇ ਮੂੰਹੋਂ ਅਗਾਂਹ ਕਿਸੇ ਨੂੰ ਸੁਣ ਗਿਆ, ਵਰਤਦਾ ਉਹੀ ਹੈ
ਜੀ, ਜੀ।
ਆਪਾਂ ਨੂੰ ਇੱਕ ਉਂਝ ਹੀ ਮਿਸ ਅੰਡਰਸਟੈਂਡਿੰਗ ਹੁੰਦੀ ਕਿ ਮੇਰੇ ਮੂੰਹੋਂ ਨਿਕਲਣੇ, ਆਪਣੇ ਮੂੰਹੋਂ ਕੁਛ ਬੋਲਦਾ ਹੀ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾਂ ਕੋ ਬੋਲੇ। ਕਹਿੰਦੇ ਰੱਬ ਤੋਂ ਬਿਨਾਂ ਹੋਰ ਕੌਣ ਬੋਲ, ਰੱਬ। ਸੋ HKL ਦੀ ਆਪਾਂ ਨੂੰ ਸਾਰੀ ਦੁਨੀਆ ਨੂੰ ਪਿਆਰਾਂ ਨਾਲ ਇਹਦੇ ਨਾਲ ਜੋੜਨਾ ਚਾਹੀਦਾ ਕਿ ਇਹ ਇੱਕ ਸ਼ਾਂਤੀ ਦੀ ਬਹੁਤ ਦੁਨੀਆ ਗੱਲ ਕਰ ਰਹੀ, ਬਹੁਤ ਪਿਆਰੀ ਗੱਲ ਹੈ, ਬਹੁਤ ਮੂਵਮੈਂਟ ਹੈ ਚੱਲ ਰਹੀ। ਪਰ ਜਦੋਂ ਆਪਾਂ ਆਪਣੇ ਆਪ ਨੂੰ ਪਛਾਣ ਲਿਆ, ਆਪਣੇ ਆਪ ਸ਼ਾਂਤ, ਉਹ ਤੇ ਬਾਈ ਪ੍ਰੋਡਕਟਸ, ਉਹ ਛੋਟੀਆਂ ਗੱਲਾਂ। ਹਾਂਜੀ, ਜਦੋਂ ਤੁਸੀਂ ਭਰੇ ਨਿਕਲੇ ਕਿ ਮੈਂ ਭਰਿਆ ਭਰਿਆ, ਤੇ ਤੁਸੀਂ ਹੋ ਹੀ ਸ਼ਾਂਤ ਹੋ। ਸ਼ਾਂਤੀ ਦੀ ਕਿ ਉਸ ਤਰ੍ਹਾਂ ਤੇ ਨਹੀਂ ਹੋ ਸਕਦੇ ਮਹਿਸੂਸ ਕਰਾਂਗੇ ਕਿ ਮੈਂ ਸ਼ਾਂਤ ਹਾਂ।
ਜੀ।
ਸੋ
ਵਾਹਿਗੁਰੂ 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 ਵਾਹਿਗੁਰੂ।